ਅੱਜ ਤੁਸੀਂ ਇੱਥੇ ਰੇਡ ਮਾਰੀ ਹੈ?
ਹਾਂਜੀ, ਅ, ਸਾਨੂੰ ਆਪਣੇ ਸੋਰਸਾਂ ਤੋਂ ਪਤਾ ਲੱਗਿਆ ਸੀ ਕਿ ਟਾਂਡੇ ਦੇ ਕੋਲ ਇੱਕ ਭੁਜੀਆ ਫੈਕਟਰੀ ਹੈਗੀ ਹੈ ਔਰ ਉੱਥੇ ਜਿਹੜਾ ਮਟੀਰੀਅਲ ਬਣਦਾ ਪਿਆ ਆ, ਜਿੱਦਾਂ ਕਿ ਭੁਜੀਆ ਬਣਦੀ ਪਈ ਹੈ, ਨਾਲ ਉਹਦੇ ਗੱਚਕ ਬਣਦੀ ਪਈ ਹੈ, ਉਹਦੇ 'ਚ ਕੋਈ ਆਇਲ ਚੰਗਾ ਨਹੀਂ ਯੂਜ਼ ਹੋ ਰਿਹਾ ਜਾਂ ਉੱਥੇ ਸਾਫ਼ ਸਫਾਈ ਦਾ ਨਹੀਂ ਇੰਤਜ਼ਾਮ ਹੈਗਾ ਜਾਂ ਕੋਈ ਸ਼ੀਰਾ ਚੀਨੀ ਦਾ ਵਰਤਿਆ ਜਾ ਰਿਹਾ। ਤਾਂ ਉਸ ਸਿਲਸਿਲੇ 'ਚ ਅਸੀਂ ਇੱਥੇ ਆ ਕੇ ਅੱਜ ਅ, ਛਾਪਾ ਮਾਰਿਆ ਹੈ ਔਰ ਇਸ ਦੌਰਾਨ ਸਾਨੂੰ ਜਿਹੜੀ ਗੱਚਕ ਮਿਲੀ ਹੈ, ਜਿੱਥੇ ਕੁਝ ਮਿਸਬ੍ਰਾਂਡਿੰਗ ਵੀ ਹੈਗੀ ਸੀ, ਉਹ ਵੀ ਅਸੀਂ ਉਹਦੇ ਸੈਂਪਲ ਲੈ ਲਿੱਤੇ ਗਏ ਆ ਔਰ ਜਿਹੜੀ ਭੁਜੀਆ ਵੀ ਹੈਗੀ ਸੀ, ਉਹਦਾ ਵੀ ਅਸੀਂ ਸੈਂਪਲ ਲੈ ਕੇ ਟੈਸਟਿੰਗ ਲਈ ਲੈਬ ਭੇਜ ਰਹੇ ਹਾਂ, ਕਿਉਂਕਿ ਜਿਹੜੀ ਇੱਥੇ ਸਾਫ਼ ਸਫਾਈ ਦਾ ਇੰਤਜ਼ਾਮ ਹੈਗਾ ਸੀ। ਇੱਕ ਚੰਗੀ ਗੱਲ ਇੱਥੇ ਦੇਖੀ ਕਿ ਕਈਆਂ ਨੇ ਇੱਥੇ ਜਿਹੜੇ ਵਰਕਰ ਹੈਗੇ ਸੀ, ਉਹਨਾਂ ਨੇ ਗਲਵਜ਼ ਵਗੈਰਾ ਪਾਏ ਹੋਏ ਸੀ, ਪਲੱਸ ਉਹਨਾਂ ਨੇ ਜਿਹੜੇ ਨਾ ਫੁੱਟ ਤੇ, ਮਤਲਬ ਪੈਰਾਂ ਤੇ ਗਲਵਜ਼ ਵੀ ਪਾਏ ਹੋਏ ਸੀ, ਯਾਨੀ ਕਿ ਇੰਨਾ ਕੁ ਕਰ ਰਹੇ, ਲੇਕਿਨ ਜਿਹੜਾ ਵੇਸਣ ਵਗੈਰਾ ਦਾ ਜਾਂ ਤੇਲ ਦਾ ਇੰਤਜ਼ਾਮ ਉਹ ਸਾਫ਼ ਸੁਥਰੇ ਤਰੀਕੇ ਨਾਲ ਨਹੀਂ ਕੀਤਾ ਸੀ। ਉਹਦੇ ਲਈ ਅਸੀਂ ਇਹਨਾਂ ਨੂੰ ਇੰਸਟਰਕਸ਼ਨ ਦੇ ਦਿੱਤੀ ਹੈ। ਸੈਂਪਲਿੰਗ ਤੋਂ ਇਲਾਵਾ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਦਿੱਤਾ ਤੇ ਬਾਕੀ ਅਸੀਂ ਖੰਗਾਲ ਕਰ ਰਹੇ ਹਾਂ ਕਿ ਜਿਹੜੇ ਇਹਨਾਂ ਦੇ ਬਿੱਲ ਵਗੈਰਾ ਦੇਖ ਰਹੇ ਹਾਂ ਕਿ ਜੇ ਉਹਨਾਂ 'ਚ ਵੀ ਤਰੁੱਟੀਆਂ ਪਾਈਆਂ ਗਈਆਂ ਤਾਂ ਉਹਨਾਂ ਦੇ ਹਿਸਾਬ ਨਾਲ ਜਾਂ ਇੰਪਰੂਵਮੈਂਟ ਨੋਟਿਸ ਹੀ ਰਹਿ ਗਿਆ ਜਾਂ ਚਲਾਨ ਵੀ ਕੱਟਿਆ ਜਾ ਸਕਦਾ ਹੈ। ਧੰਨਵਾਦ।
ਅੱਜ ਤੁਸੀਂ ਇੱਥੇ ਰੇਡ ਮਾਰੀ ਹੈ?
ਹਾਂਜੀ, ਅ, ਸਾਨੂੰ ਆਪਣੇ ਸੋਰਸਾਂ ਤੋਂ ਪਤਾ ਲੱਗਿਆ ਸੀ ਕਿ ਟਾਂਡੇ ਦੇ ਕੋਲ ਇੱਕ ਭੁਜੀਆ ਫੈਕਟਰੀ ਹੈਗੀ ਹੈ ਔਰ ਉੱਥੇ ਜਿਹੜਾ ਮਟੀਰੀਅਲ ਬਣਦਾ ਪਿਆ ਆ, ਜਿੱਦਾਂ ਕਿ ਭੁਜੀਆ ਬਣਦੀ ਪਈ ਹੈ, ਨਾਲ ਉਹਦੇ ਗੱਚਕ ਬਣਦੀ ਪਈ ਹੈ, ਉਹਦੇ 'ਚ ਕੋਈ ਆਇਲ ਚੰਗਾ ਨਹੀਂ ਯੂਜ਼ ਹੋ ਰਿਹਾ ਜਾਂ ਉੱਥੇ ਸਾਫ਼ ਸਫਾਈ ਦਾ ਨਹੀਂ ਇੰਤਜ਼ਾਮ ਹੈਗਾ ਜਾਂ ਕੋਈ ਸ਼ੀਰਾ ਚੀਨੀ ਦਾ ਵਰਤਿਆ ਜਾ ਰਿਹਾ। ਤਾਂ ਉਸ ਸਿਲਸਿਲੇ 'ਚ ਅਸੀਂ ਇੱਥੇ ਆ ਕੇ ਅੱਜ ਅ, ਛਾਪਾ ਮਾਰਿਆ ਹੈ ਔਰ ਇਸ ਦੌਰਾਨ ਸਾਨੂੰ ਜਿਹੜੀ ਗੱਚਕ ਮਿਲੀ ਹੈ, ਜਿੱਥੇ ਕੁਝ ਮਿਸਬ੍ਰਾਂਡਿੰਗ ਵੀ ਹੈਗੀ ਸੀ, ਉਹ ਵੀ ਅਸੀਂ ਉਹਦੇ ਸੈਂਪਲ ਲੈ ਲਿੱਤੇ ਗਏ ਆ ਔਰ ਜਿਹੜੀ ਭੁਜੀਆ ਵੀ ਹੈਗੀ ਸੀ, ਉਹਦਾ ਵੀ ਅਸੀਂ ਸੈਂਪਲ ਲੈ ਕੇ ਟੈਸਟਿੰਗ ਲਈ ਲੈਬ ਭੇਜ ਰਹੇ ਹਾਂ, ਕਿਉਂਕਿ ਜਿਹੜੀ ਇੱਥੇ ਸਾਫ਼ ਸਫਾਈ ਦਾ ਇੰਤਜ਼ਾਮ ਹੈਗਾ ਸੀ। ਇੱਕ ਚੰਗੀ ਗੱਲ ਇੱਥੇ ਦੇਖੀ ਕਿ ਕਈਆਂ ਨੇ ਇੱਥੇ ਜਿਹੜੇ ਵਰਕਰ ਹੈਗੇ ਸੀ, ਉਹਨਾਂ ਨੇ ਗਲਵਜ਼ ਵਗੈਰਾ ਪਾਏ ਹੋਏ ਸੀ, ਪਲੱਸ ਉਹਨਾਂ ਨੇ ਜਿਹੜੇ ਨਾ ਫੁੱਟ ਤੇ, ਮਤਲਬ ਪੈਰਾਂ ਤੇ ਗਲਵਜ਼ ਵੀ ਪਾਏ ਹੋਏ ਸੀ, ਯਾਨੀ ਕਿ ਇੰਨਾ ਕੁ ਕਰ ਰਹੇ, ਲੇਕਿਨ ਜਿਹੜਾ ਵੇਸਣ ਵਗੈਰਾ ਦਾ ਜਾਂ ਤੇਲ ਦਾ ਇੰਤਜ਼ਾਮ ਉਹ ਸਾਫ਼ ਸੁਥਰੇ ਤਰੀਕੇ ਨਾਲ ਨਹੀਂ ਕੀਤਾ ਸੀ। ਉਹਦੇ ਲਈ ਅਸੀਂ ਇਹਨਾਂ ਨੂੰ ਇੰਸਟਰਕਸ਼ਨ ਦੇ ਦਿੱਤੀ ਹੈ। ਸੈਂਪਲਿੰਗ ਤੋਂ ਇਲਾਵਾ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਦਿੱਤਾ ਤੇ ਬਾਕੀ ਅਸੀਂ ਖੰਗਾਲ ਕਰ ਰਹੇ ਹਾਂ ਕਿ ਜਿਹੜੇ ਇਹਨਾਂ ਦੇ ਬਿੱਲ ਵਗੈਰਾ ਦੇਖ ਰਹੇ ਹਾਂ ਕਿ ਜੇ ਉਹਨਾਂ 'ਚ ਵੀ ਤਰੁੱਟੀਆਂ ਪਾਈਆਂ ਗਈਆਂ ਤਾਂ ਉਹਨਾਂ ਦੇ ਹਿਸਾਬ ਨਾਲ ਜਾਂ ਇੰਪਰੂਵਮੈਂਟ ਨੋਟਿਸ ਹੀ ਰਹਿ ਗਿਆ ਜਾਂ ਚਲਾਨ ਵੀ ਕੱਟਿਆ ਜਾ ਸਕਦਾ ਹੈ। ਧੰਨਵਾਦ।
ਅੱਜ ਤੁਸੀਂ ਇੱਥੇ ਰੇਡ ਮਾਰੀ ਹੈ?
ਹਾਂਜੀ, ਅ, ਸਾਨੂੰ ਆਪਣੇ ਸੋਰਸਾਂ ਤੋਂ ਪਤਾ ਲੱਗਿਆ ਸੀ ਕਿ ਟਾਂਡੇ ਦੇ ਕੋਲ ਇੱਕ ਭੁਜੀਆ ਫੈਕਟਰੀ ਹੈਗੀ ਹੈ ਔਰ ਉੱਥੇ ਜਿਹੜਾ ਮਟੀਰੀਅਲ ਬਣਦਾ ਪਿਆ ਆ, ਜਿੱਦਾਂ ਕਿ ਭੁਜੀਆ ਬਣਦੀ ਪਈ ਹੈ, ਨਾਲ ਉਹਦੇ ਗੱਚਕ ਬਣਦੀ ਪਈ ਹੈ, ਉਹਦੇ 'ਚ ਕੋਈ ਆਇਲ ਚੰਗਾ ਨਹੀਂ ਯੂਜ਼ ਹੋ ਰਿਹਾ ਜਾਂ ਉੱਥੇ ਸਾਫ਼ ਸਫਾਈ ਦਾ ਨਹੀਂ ਇੰਤਜ਼ਾਮ ਹੈਗਾ ਜਾਂ ਕੋਈ ਸ਼ੀਰਾ ਚੀਨੀ ਦਾ ਵਰਤਿਆ ਜਾ ਰਿਹਾ। ਤਾਂ ਉਸ ਸਿਲਸਿਲੇ 'ਚ ਅਸੀਂ ਇੱਥੇ ਆ ਕੇ ਅੱਜ ਅ, ਅ, ਛਾਪਾ ਮਾਰਿਆ ਹੈ ਔਰ ਇਸ ਦੌਰਾਨ ਸਾਨੂੰ ਜਿਹੜੀ ਗੱਚਕ ਮਿਲੀ ਹੈ, ਜਿੱਥੇ ਕੁਝ ਮਿਸਬ੍ਰਾਂਡਿੰਗ ਵੀ ਹੈਗੀ ਸੀ, ਉਹ ਵੀ ਅਸੀਂ ਉਹਦੇ ਸੈਂਪਲ ਲੈ ਲਿੱਤੇ ਗਏ ਆ ਔਰ ਜਿਹੜੀ ਭੁਜੀਆ ਵੀ ਹੈਗੀ ਸੀ, ਉਹਦਾ ਵੀ ਅਸੀਂ ਸੈਂਪਲ ਲੈ ਕੇ ਟੈਸਟਿੰਗ ਲਈ ਲੈਬ ਭੇਜ ਰਹੇ ਹਾਂ। ਕਿਉਂਕਿ ਜਿਹੜੀ ਇੱਥੇ ਸਾਫ਼ ਸਫਾਈ ਦਾ ਇੰਤਜ਼ਾਮ ਹੈਗਾ ਸੀ, ਇੱਕ ਚੰਗੀ ਗੱਲ ਇੱਥੇ ਦੇਖੀ ਕਿ ਕਈਆਂ ਨੇ ਇੱਥੇ ਜਿਹੜੇ ਵਰਕਰ ਹੈਗੇ ਸੀ, ਉਹਨਾਂ ਨੇ ਗਲਵਜ਼ ਵਗੈਰਾ ਪਾਏ ਹੋਏ ਸੀ, ਪਲੱਸ ਉਹਨਾਂ ਨੇ ਜਿਹੜੇ ਨਾ ਫੁੱਟ ਤੇ, ਮਤਲਬ ਪੈਰਾਂ ਤੇ ਗਲਵਜ਼ ਵੀ ਪਾਏ ਹੋਏ ਸੀ। ਯਾਨੀ ਕਿ ਇੰਨਾ ਕੁ ਕਰ ਰਹੇ, ਲੇਕਿਨ ਜਿਹੜਾ ਵੇਸਣ ਵਗੈਰਾ ਦਾ ਜਾਂ ਤੇਲ ਦਾ ਇੰਤਜ਼ਾਮ, ਉਹ ਸਾਫ਼ ਸੁਥਰੇ ਤਰੀਕੇ ਨਾਲ ਨਹੀਂ ਕੀਤਾ ਸੀ। ਉਹਦੇ ਲਈ ਅਸੀਂ ਇਹਨਾਂ ਨੂੰ ਇੰਸਟਰਕਸ਼ਨ ਦੇ ਦਿੱਤੀ ਹੈ। ਸੈਂਪਲਿੰਗ ਤੋਂ ਇਲਾਵਾ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਦਿੱਤਾ ਤੇ ਬਾਕੀ ਅਸੀਂ ਖੰਗਾਲ ਕਰ ਰਹੇ ਹਾਂ ਕਿ ਜਿਹੜੇ ਇਹਨਾਂ ਦੇ ਬਿੱਲ ਵਗੈਰਾ ਦੇਖ ਰਹੇ ਹਾਂ ਕਿ ਜੇ ਉਹਨਾਂ 'ਚ ਵੀ ਤਰੁੱਟੀਆਂ ਪਾਈਆਂ ਗਈਆਂ ਤਾਂ ਉਹਨਾਂ ਦੇ ਹਿਸਾਬ ਨਾਲ ਜਾਂ ਇੰਪਰੂਵਮੈਂਟ ਨੋਟਿਸ ਹੀ ਰਹਿ ਗਿਆ ਜਾਂ ਚਲਾਨ ਵੀ ਕੱਟਿਆ ਜਾ ਸਕਦਾ ਹੈ। ਧੰਨਵਾਦ।